ਹਾਂਜੀ, ਤੁਸੀਂ ਵੇਖ ਸਕਦੇ ਹੋ Mahindra 605 DI-PS Arjun Nova tractor ਨਾਲ ਆਪਣਾ JAGDISH REAPER 2025 model ਤੁਸੀਂ ਚੱਲਦਾ ਹੋਇਆ ਵੇਖ ਸਕਦੇ ਹੋ, ਜਿਸ ਦੀ ਹੁਣ ਟਰਾਈ ਚੱਲਦੀ ਹੋਈ, ਐਂਡ ਗੱਲਬਾਤ ਹੋਈ ਵੀ ਹੈ। ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਕਿ ਆਪਣਾ ਅੱਜ JAGDISH REAPER 2025 model ਲੈ ਕੇ ਚੱਲੇ ਨੇ ARJUN NOVO tractor ਨਾਲ। 4x4 tractor ਹੈ ਜਿਸ ਨੂੰ ਆਪਣਾ ਇਹ ਰੀਪਰ ਜਾ ਰਿਹਾ ਅੱਜ। ਟਰਾਈ ਚੱਲਦੀ ਹੋਈ ਤੁਸੀਂ ਵੇਖ ਸਕਦੇ ਹੋ। ਤੇ ਖੇਤਾਂ ਵਿੱਚ ਚੱਲਦੇ JAGDISH REAPER ਦੀਆਂ ਵੀਡੀਓ Facebook, Instagram ਤੇ YouTube ਉੱਤੇ ਆ ਚੁੱਕੀਆਂ ਨੇ। ਤੁਸੀਂ ਆਪਣੀ ਪ੍ਰੋਫਾਈਲ ਉੱਤੇ ਵਿਜ਼ਿਟ ਕਰਕੇ ਵੇਖ ਸਕਦੇ ਹੋ ਖੇਤਾਂ ਵਿੱਚ ਚੱਲਦਾ ਆਪਣਾ JAGDISH REAPER 2025 model. ਤੇ ਆਪਣੇ Facebook, Instagram, Threads ਤੇ YouTube ਉੱਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੁਸੀਂ ਵੇਖ ਸਕਦੇ ਹੋ ਸਾਹਮਣੇ 4x4 tractor ਨਾਲ ਆਪਣਾ JAGDISH REAPER 2025 model, and ਗੱਲਬਾਤ ਹੋਈ ਵੀ ਹੈ। ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਸਾਰਾ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।